ਗੁਰੂ ਹਰਿਰਾਏ ਸਾਹਿਬ ਜੀ ਨੇ ਭਾਈ ਫੇਰੂ ਦਾ ਖਾਲੀ ਘਿਓ ਦਾ ਘੜਾ ਭਰਿਆ। ਭਾਈ ਸੰਗਤ ਫੇਰੂ ਭੇੜਾ ਭਾਵਾ ਵਾੜੀ ਦਾ ਰਹਿਣ ਵਾਲਾ ਸੀ ਅਤੇ ਲਾਹੌਰ ਦੇ ਵਿੱਚ ਫੇਰੀ ਲਾਉਣ ਦਾ ਕੰਮ ਕਰਦਾ ਸੀ। ਉਹ ਗੁਰੂ ਹਰਿਰਾਏ ਸਾਹਿਬ ਜੀ ਉਸ ਤੋਂ ਸੁਣ ਕੇ ਕੀਰਤਪੁਰ ਸਾਹਿਬ ਵਿਖੇ ਆਇਆ ਤੇ ਉਹ ਹਰ ਰੋਜ਼ ਗੁਰੂ ਜੀ ਦੇ ਦਰਸ਼ਨਾਂ ਲਈ ਦਰਬਾਰ ਵਿੱਚ ਜਾਣ ਲੱਗ ਗਿਆ। ਉਸ ਨੇ ਕੀਰਤਪੁਰ ਵਿੱਚ ਘਿਓ ਸਿਰ ਤੇ ਰੱਖ ਕੇ ਵੇਚਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਭਾਈ ਭਗਤੂ ਗੁਰੂ ਸਾਹਿਬ ਜੀ ਦੀ ਜ਼ਮੀਨ ਦੇ ਵਿੱਚ ਕਣਕ ਦੀ ਵਾਢੀ ਕਰਾ ਰਹੇ ਸਨ ਤਾਂ ਮਜ਼ਦੂਰਾਂ ਨੂੰ ਭੋਜਨ ਦੀ ਵੀ ਛਕਾ ਰਹੇ ਸਨ ਤੇ ਉਹਨਾਂ ਨੇ ਉੱਥੋਂ ਘਿਓ ਦੇ ਲੈ ਕੇ ਲੰਘ ਰਹੇ ਭਾਈ ਸੰਗਤ ਫੇਰੂ ਤੋਂ ਘਿਓ ਦੀ ਮੰਗ ਕੀਤੀ। ਭਾਈ ਜੀ ਨੇ ਹਰੇਕ ਮਜ਼ਦੂਰ ਦੇ ਭੋਜਨ ਵਿੱਚ ਇੱਕ ਇੱਕ ਚਮਚ ਘਿਓ ਦਾ ਪਾ ਦਿੱਤਾ। ਫਿਰ ਭਾਈ ਸੰਗਤ ਨੇ ਘਿਓ ਦਾ ਘੜਾ ਘਰ ਜਾ ਕੇ ਕਮਰੇ ਵਿੱਚ ਰੱਖ ਦਿੱਤਾ। ਅਗਲੇ ਦਿਨ ਜਦੋਂ ਉਸ ਨੇ ਦੇਖਿਆ ਤਾਂ ਘੜਾ ਫੇਰ ਘਿਓ ਆਪਣੀ ਜ਼ਿੰਦਗੀ ਗੁਰੂ ਘਰ ਸਮਰਪਿਤ ਕਰ ਦਿੱਤੀ ਅਤੇ ਗੁਰੂ ਸਾਹਿਬ ਨੇ ਉਸ ਦਾ ਫੇਰੀ ਵਾਲਾ ਤੋਂ ਬਦਲ ਕੇ ਭਾਈ ਸੰਗਤ ਫੇਰੂ ਰੱਖ ਦਿੱਤਾ।